ਨਾ ਮੈਨੂੰ ਗੱਲ ਦੱਸੋ ਪੰਜਾਬ ਵਾਲਿਓ, ਤੁਹਾਨੂੰ ਕਾਹਦੀਆਂ ਕਾਹਲੀਆਂ ਪਈਆਂ ਹੈਗੀਆਂ? ਕੀ ਪ੍ਰੀਤੀ ਜ਼ਿੰਟਾ ਨੇ ਡਰੈਸਿੰਗ ਰੂਮ ਦੇ ਵਿੱਚ ਜਿਹੜੀ ਸੀ ਉਹ ਖੀਰ ਰੱਖੀ ਰਿੱਝਣ ਦੀ ਵੀ ਤੁਸੀਂ ਜੇ ਪਹਿਲੋਂ ਨਾ ਪਹੁੰਚੇ ਤੇ ਖਾਧੀ ਜਾਣੀ ਹੈ, ਉਹ ਜਿਹੜੇ ਪਹਿਲੇ ਖਿਡਾਰੀ ਬੈਠੇ ਉਹਨਾਂ ਨੇ ਖਾ ਲੈਣੀ ਹੈ। ਭਾਵੇਂ ਤੁਸੀਂ ਤੇ ਉੱਥੇ ਡੇਢ ਘੰਟਾ ਨਹੀਂ ਕੱਢਿਆ, ਠੀਕ ਆ। ਅਸੀਂ ਆਖਿਆ ਪੂਰਾ ਤੁਸੀਂ ਸਾਨੂੰ ਵਿਆਹ ਵਿਖਾਓਗੇ, ਤੁਸੀਂ ਤੇ ਮੈਂ ਚੁੰਨੀ ਚੜਾਵੇ ਵਾਲਾ ਕੰਮ ਵੀ ਨਹੀਂ ਕੀਤਾ ਉੱਥੇ। ਚੁੰਨੀ ਚੜਾਵੇ ਤੋਂ ਵੀ ਇੰਨੇ ਚਿਰ 'ਚ ਤੇ ਚੁੰਨੀ ਚੜਾਵਾ ਨਹੀਂ ਹੁੰਦਾ ਜਿੰਨੀ ਛੇਤੀ ਤੁਸੀਂ ਨਿਬੜ ਕੇ ਆ ਗਏ ਤੇ ਕੁੜੀ ਕੱਢਣ ਵਾਲਾ ਕੰਮ ਹੋ ਗਿਆ। ਬਾਬਿਓ ਸੌ ਆਂਦੀਆਂ ਕੋਈ ਦੌੜਾਂ ਹੁੰਦੀਆਂ ਯਾਰ, ਹੱਦ ਤੁਸੀਂ ਤੇ ਲੇਨ ਬਣਾਤੀ ਐ ਤਰ੍ਹਾਂ ਤਰ੍ਹਾਂ। ਹਾਂ ਹਾਂ ਸੱਚੀ ਪੁੱਛੋ, ਆਈ ਆ ਥੁੱਕ ਲਾਇਆ ਐ ਭੈਣ ਤੇਲ ਮਲਿਆ ਵੀ ਜਿਹੜਾ ਐਰਕਾ ਕੋਹਲੀ ਮਾਂਜਣਾ ਵੀ ਉਹਨੇ ਦੋ ਤਿੰਨ ਵਾਰੀ ਅੱਖਾਂ ਕੱਢੀਆਂ ਉਹਨੂੰ ਮਾਂਜਣਾ, ਉਹ ਤੁਸੀਂ ਤਾਂ ਪਤਾ ਤਰੋਂ ਫੇਰ ਉਹਨੂੰ ਸਾਡੇ ਸਿਰ ਤੇ ਬਿਠਾਤਾ। ਕੀ ਮਤਲਬ ਸਾਡੀ ਸਾਡੇ ਨਾਲ ਦੁਸ਼ਮਣੀ ਆ ਕੋਈ? ਕੋਈ ਸਾਨੂੰ ਕਹਾਣੀ ਸਮਝ ਤੇ ਆਵੇ ਨਾ, ਕਰਦੇ ਕੀ ਪਏ ਜੇ ਤੁਸੀਂ? ਹੱਦ ਹੋ ਗਈ ਆ ਕਮਲਿਆਂ ਵਾਲੀਆਂ ਗੱਲਾਂ। ਸਾਨੂੰ ਫੇਰ ਵੀ ਆਸ ਸੀ, ਮੈਂ ਕਿਹਾ ਚਲੋ ਬੋਲਿੰਗ 'ਚ ਕੁਛ ਕਰਨਗੇ ਵੀ ਅੱਗੇ ਵੀ ਏਦਾਂ ਕੀਤਾ, ਤੁਸੀਂ ਬੋਲਿੰਗ 'ਚ ਢਹਿ ਢੇਰੀ ਹੋ ਗਏ ਜੇ। ਕਮਲਿਆਂ ਵਾਲੀਆਂ ਗੱਲਾਂ। ਬੜਾ ਹੀ ਆਸ ਸੀ ਐਰਕਾ ਵਰਲਡ ਕੱਪ ਜਿੱਤਾਂਗੇ, ਪਰ ਤੋੜਤੀ। ਕਹਿੰਦੇ ਆ ਚਾਂਸ ਹੈਗਾ, ਦੇਖੋ ਗਾੜੀ ਮਿਲਦਾ ਤੇ। ਮੈਂ ਵੀ ਇੰਨੇ ਕਾਹਲੇ ਪੈ ਗਏ ਤੁਸੀਂ ਓਏ, ਤੁਸੀਂ ਤੇ ਆਉਣ ਜਾਣ ਹੀ ਕੀਤਾ। ਉਧਰ ਥਾਰ ਵਾਲੀ ਬੀਬੀ ਦੀ ਕੰਪਾਰਟਮੈਂਟ ਆ ਗਈ ਪੇਪਰਾਂ ਚੋਂ, ਉਹਨੂੰ ਇੱਕ ਵਾਰ ਚੱਕ ਕੇ ਖੜਿਆ, ਉਹਨੂੰ ਫੇਰ ਲੈ ਫੇਰ ਲੈ ਆਏ ਆ। ਮੈਂ ਬੱਕਰ ਸਾਹਿਬ ਨੂੰ ਕਿਤੇ ਇੰਟਰਵਿਊ ਦੇਣ ਗਈ, ਜ਼ਿਆਦਾ ਹੀ ਸੱਚ ਬੋਲ ਆਈ ਆ। ਉਹ ਸਾਰਾ ਦੱਸ ਗਈ ਕਿ ਪੇਪਰ ਕਿੱਥੋਂ ਕਿੱਥੋਂ ਆਇਆ। ਬੱਕਰ ਸਾਹਿਬ ਨੇ ਬਾਹਲੇ ਤਿੱਖੇ ਸਵਾਲ ਪੁੱਛ ਲਏ, ਉਹ ਫੇਰ ਲੈ ਕੇ ਚੱਕ ਕੇ। ਹੱਦ ਹੋ ਗਈ ਕਮਲੇ ਵਾਲੀਆਂ ਗੱਲਾਂ। ਇੱਕ ਉਹ ਪਾਕਿਸਤਾਨੀ ਬਾਬਾ ਵਾ ਟਿਕਟੋਕ ਤੇ, ਉਹ ਵਿਚਾਰਾ ਕਰੋ ਵੇਖੋ, ਮੇਰਾ ਕਹਿੰਦਾ ਰਿਕਸ਼ਾ ਖਰਾਬ ਹੋ ਗਿਆ, ਮੈਨੂੰ ਪੈਸੇ ਚਾਹੀਦੇ ਆ, ਮੈਂ ਫਲਾਣਾ ਠੀਕ ਆ ਲਾਈਵ ਆਓ, ਮੈਨੂੰ ਪੈਸੇ ਦਿਓ। ਮੈਂ ਕਹਿੰਦਾ ਵੀ ਜ਼ਿਆਦਾ ਮੰਦਾ ਹਾਲ ਹੋ ਡਿਆ ਦੁਨੀਆ ਦਾ ਔਖਾ। ਉਹਦੀ ਆ ਵੀਡੀਓ ਦੇਖੋ ਨਾ, ਉਹਦੀ ਵੀਡੀਓ ਦੇਖੋ ਵਾਲੀ ਜੀ।
ਜੋ ਮੈਂ ਰਕਸ਼ਾ ਕੱਢਿਆ ਹੀ ਨਹੀਂ, ਮੇਰਾ ਰਕਸ਼ਾ ਖਰਾਬ ਹੋ ਗਿਆ ਕੱਲ੍ਹ, ਤੁਹਾਨੂੰ ਦੱਸਿਆ ਸੀ। ਇਹ ਵੇਖੋ ਮੇਰਾ ਟਾਇਰ ਪੈਂਚਰ, ਮੈਂ ਧੱਕਾ ਲਾ ਕੇ ਬੜਾ ਔਖਾ ਲੈ ਕੇ ਆਇਆ। ਇਹ ਵੇਖੋ ਜ਼ਰਾ, ਇਹ ਵੇਖੋ, ਬੋਲਦਾ ਹੀ ਨਹੀਂ, ਇਹ ਵੇਖੋ ਬੋਲਦਾ ਹੀ ਨਹੀਂ ਪਿਆ, ਬੋਲਦਾ ਹੀ ਨਹੀਂ ਪਿਆ। ਮੈਂ ਉਹਨੂੰ ਪੁੱਛਿਆ, ਕਹਿੰਦੇ ਨੇ ਇਹਦਾ ਰਾਡ ਵਾਸ਼ ਕਰ ਗਿਆ ਤੇ ਇੰਜਨ ਖੁੱਲੇਗਾ ਕਮ ਸੇ ਕਮ ਪੰਦਰਾਂ ਵੀਹ ਹਜ਼ਾਰ।
ਇੱਕ ਕਹਿੰਦਾ ਮੇਰਾ ਖਰਾਬ ਹੋ ਗਿਆ, ਧੱਕਾ ਲਾ ਕੇ ਉੱਡਿਆ। ਫਿਰ ਕਹਿੰਦਾ ਨਹੀਂ ਪੈਂਚਰ ਹੋਇਆ, ਫਿਰ ਉਹਨੂੰ ਵੀਹ ਹਜ਼ਾਰ ਰੁਪਇਆ ਚਾਹੀਦਾ ਵਾ ਸਾਰਾ ਕੰਮ ਕਰਨ ਨੂੰ। ਚਾਹ ਦੀ। ਮੈਂ ਥੋੜੇ ਥੋੜੇ ਕੁ ਦਿਨ ਦਾ ਵਲੌਗ ਜਿਹਾ ਇੱਕ ਦੇ ਵਲੌਗ ਨਹੀਂ ਵੀਡੀਓ ਦੇਖ ਲਈ ਪੋਟੀ ਵਾਲੀ ਆ, ਤੁਸੀਂ ਵੀ ਦੇਖੋ ਮਾੜਾ ਜਿਹਾ।
Noor ਦਾ ਡੈਡੀ ਅੰਦਰ ਬੈਠਾ, ਮੈਂ ਕਰਾਈ ਨੀ Noor ਨੂੰ ਪੋਟੀ। ਉਹ ਖੜੀ ਸਾਡੀ ਗੱਡੀ। ਤੇ ਕੱਲ ਨੂੰ ਅਸੀਂ ਜਾ ਵੜਾਂਗੇ, ਦਸ ਸਾਢੇ ਦਸ ਵਜੇ ਜਾ ਵੜਾਂਗੇ ਆਪਦੇ ਘਰੇ। ਅੱਠ ਦਿਨ ਲਾ ਲਿਆ ਮੈਂ ਤੇ ਮੰਮੀ ਨੂੰ ਬੁਖਾਰ ਚੜੀ ਜਾਂਦੇ ਆ, ਤਾਂ ਕਰਕੇ ਮੈਨੂੰ ਜਾਣਾ ਪੈਂਦਾ, ਦੋ ਚਾਰ ਦਿਨ ਹੋਰ ਰਹਿ ਜਾਂਦੀ।
Noor ਦੇ ਪਾਪਾ ਜੀ ਆਏ ਆ ਅੰਦਰ ਬਿਸਕੁਟ ਖਾਣ ਗੱਡੀ ਤੇ ਆਏ, ਪਰ ਉਹਨੂੰ ਥੱਲੇ ਨਿਆਣਾ ਨਹੀਂ ਦਿਖਣ ਡਿਆ ਵੀ ਮੇਰੇ ਨਿਆਣੇ ਨੇ ਪੋਟੀ ਕੀਤੀ ਆ। ਮੈਂ ਉਹ ਸਾਫ਼ ਕਰ ਰਹੀ, ਉਹ ਨਿਆਣਾ ਰੌਲਾ ਪਾ ਪਾ ਕੇ ਹਟ ਗਿਆ, ਉਹ ਮੰਮੀ ਮੇਰੀ ਪੋਟੀ ਸਾਫ਼ ਕਰ ਦੋ, ਪੋਟੀ ਸਾਫ਼ ਕਰ ਦੋ। ਮੈਂ ਭੈਣੇ, ਮੈਡਮ ਜੀ ਉਹਨੂੰ ਜੇ ਪੋਟੀ ਸਾਫ਼ ਕਰੀ ਪੱਕਾ ਡਾਇਪਰ ਲਾ ਦੋ।
ਉਹਨਾਂ ਦੀ ਇੱਕ ਹੋਰ ਵੀਡੀਓ ਮੈਂ ਦੇਖੀ ਆ, ਉਹ ਜਿਹੜੇ ਸੜਕ ਦੇ ਉੱਤੇ ਬੈਠੇ ਕਿਤੇ ਉਹਨੂੰ ਦੋ ਨੰਬਰ ਆ ਗਿਆ ਤੇ ਉੱਤੇ ਵੀਡੀਓ ਬਣਾਤੀ। ਮੈਂ ਕੰਟੈਂਟ ਨਹੀਂ ਖਤਮ ਹੁੰਦਾ ਇਹਦਾ ਇਹਦਾ। ਚਲੋ ਰੌਣਕ ਮੇਲਾ ਲੱਗਾ, ਵੇਖੋ ਤੇ ਹੱਸੋ ਬਸ। ਉਹ ਉਹ ਤੇ ਵੀਡੀਓ ਦੇਖੀ ਮਾੜਾ ਆ।
ਲਓ ਜੀ, ਅਸੀਂ ਬੈਠੇ ਆ ਸੜਕ ਤੇ ਤੇ Noor ਨੂੰ ਐਮਰਜੈਂਸੀ ਕੰਮ ਹੋ ਗਿਆ। Noor ਨੂੰ ਆਈ ਪੋਟੀ ਤੇ ਅਸੀਂ ਗੱਡੀ ਰੋਕ ਕੇ ਤੇ ਸੜਕ ਤੇ ਬਹਿ ਗਏ ਇੱਕ ਸਾਈਡ, Noor ਪੋਟੀ ਕਰੀ ਜਾਂਦਾ। ਬੱਚਿਆਂ ਦਾ ਹੀ ਸਿਸਟਮ ਆ।
ਕਹਿੰਦੇ ਆ ਜੀ ਵੀਡੀਓ ਬਣਾਉਣੀ ਬਣਾਉਣੀ ਪੋਟੀ ਦੇ ਤੇ ਵੀਡੀਓ ਪੱਕੀ ਪਾਣੀ। ਲੋਕਾਂ ਚ ਸਾਨੂੰ ਸਾਲੇ ਕੰਟੈਂਟ ਨਹੀਂ ਲੱਭਣ ਦੇ।